ਮਹਿਸੂਸ ਹੋ ਰਹੀ ਹੈ ਲਗਾਤਾਰ ਤੁਹਾਡੇ ਅ, ਚਾਚਾ ਜੀ ਦੇ ਬੇਟੇ ਲਗਾਤਾਰ ਸਰਕਾਰ ਤੇ ਪਹਿਲਾਂ ਸਵਾਲ ਵੀ ਚੱਕਦੇ ਸੀ, ਪਰ ਅੱਜ ਉਹ ਸਰਕਾਰ ਦੇ ਵਿੱਚ ਹੀ ਆ ਕੇ ਬੈਠ ਗਏ।
ਤਾਂ ਮੈਂ ਤਾਂ ਉਦੋਂ ਵੀ ਬਿਆਨ ਦਿੱਤਾ ਸੀ ਤੇ ਆਪ ਵਾਲਿਆਂ ਨੂੰ ਬੜੀਆਂ ਮਿਰਚਾਂ ਲੱਗੀਆਂ। ਦੇਖੋ, ਇੱਕ ਮੈਂ ਤੁਹਾਨੂੰ ਗੱਲ ਕਹਿ ਦਿਆਂ, ਕਿਸੇ ਨੂੰ ਸੁਣਨ ਚ ਭੈੜੀ ਜ਼ਰੂਰ ਲੱਗੂਗੀ। ਪਹਿਲਾਂ ਲੋਕਾਂ ਦੇ ਵਿੱਚ ਆਏ ਹੁੰਦਾ ਸੀ ਕਿ ਪਾਰਟੀ ਦੇ ਵਰਕਰ ਹੁੰਦੇ ਸੀ, ਪਾਰਟੀ ਦੇ ਸਮਰਥਕ ਹੁੰਦੇ ਸੀ।
ਹੂੰ ਹੂੰ
ਜੇ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਸਮਰਥਕ ਸੀ, ਉਹ ਵਿਚਾਰਧਾਰਾ ਨਾਲ ਸਾਂਝ ਰੱਖਦਾ ਸੀ।
ਬਿਲਕੁਲ।
ਇਹ ਜਦੋਂ ਦੇ ਝਾੜੂ ਵਾਲੇ ਆ, ਇਹਨਾਂ ਦੀਆਂ ਭੇਡਾਂ ਹੁੰਦੀਆਂ ਨੇ।
ਹੂੰ
ਤੇ
ਜੇ ਆਪਾਂ ਓਵਰਆਲ ਦੇਖੀਏ, ਸਾਨੂੰ ਜਿਹੜਾ ਅਕਾਲੀ ਦਲ 'ਚ ਮਾਨ ਸਤਿਕਾਰ ਮਿਲਣਾ ਚਾਹੀਦਾ ਸੀ, ਉਹ ਨਹੀਂ ਮਿਲਿਆ, ਕਿਉਂਕਿ ਅਸੀਂ ਬੜੇ ਲੰਮੇ ਸਮੇਂ ਤੋਂ ਉਹਨਾਂ ਦਾ ਆਪਣਾ ਸੇਵਾ 'ਚ ਸੀਗੇ ਤੇ
ਤੇ ਇਹ ਨਹੀਂ ਲੱਗਦਾ ਪਿਆ ਕਿ ਪਹਿਲਾਂ ਜਦੋਂ ਕੁਝ ਦਿਨ ਪਹਿਲਾਂ, ਚਾਰ ਦਿਨ ਪੰਜ ਦਿਨ ਪਹਿਲਾਂ ਪਾਰਟੀ ਛੱਡਣ ਤੋਂ ਵੀ ਲਗਾਤਾਰ ਹਲਕੇ ਦੇ ਵਿੱਚ ਵੀ ਘੁੰਮੇ ਸੀ, ਪਰ ਕਿਤੇ ਨਾ ਕਿਤੇ ਡਿੰਪੀ ਢਿੱਲੋਂ ਵੱਲੋਂ ਕਿਹਾ ਜਾਂਦਾ ਸੀ ਕਿ ਮੈਂ ਮਰਦੇ ਦਮ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਹੂੰਗਾ, ਪਰ ਆਖਿਰਕਾਰ ਇੱਕ ਦਿਨ ਦੇ ਵਿੱਚ ਹੀ ਸਭ ਕੁਝ ਉਲਟ ਪੁਲਟ ਕੀਤਾ।
ਇੱਕ ਦਿਨ ਕਨਫਿਊਜ਼ਨ ਕ੍ਰੀਏਟ ਹੋਈ ਹੋਈ ਆ ਵੀ ਕਿਤੇ ਮਨਪ੍ਰੀਤ ਬਾਦਲ ਤਾਂ ਨਹੀਂ ਆ ਰਿਹਾ, ਕਿਉਂਕਿ ਅਸੀਂ ਜਿੱਥੇ ਸਵੇਰੇ ਜਾਂਦੇ ਸੀ, ਸਰਦਾਰ ਮਨਪ੍ਰੀਤ ਸਿੰਘ ਬਾਦਲ ਉੱਥੇ ਸ਼ਾਮ ਨੂੰ ਪਹੁੰਚ ਕੇ ਕਹਿੰਦੇ ਸੀ ਜੀ ਮੈਂ ਤੇ ਸੁਖਬੀਰ ਤਾਂ ਘਿਓ ਖਿਚੜੀ ਆ, ਇਹ ਸਾਡੀ ਇੱਕ ਗੱਲ ਆ।
ਯਾਰੀ ਸੀ, ਯਾਰੀ ਦੇ ਵਿੱਚ ਗੱਦਾਰੀ ਕਰ ਗਏ।
ਨਹੀਂ ਜੀ, ਗੱਦਾਰੀ ਸਾਡੇ ਨਾਲ ਹੋਈ ਆ, ਪਿੱਠ 'ਚ ਛੁਰਾ ਸਾਡੇ ਵੱਜਿਆ। ਅਸੀਂ ਤਾਂ ਆਪਦਾ ਜੋ ਤਨ ਮਨ ਧਨ ਨਾਲ ਪਾਰਟੀ ਦੀ ਸੇਵਾ ਕੀਤੀ ਸੀ ਪੂਰੇ ਅਠੱਤੀ ਸਾਲ, ਇਹ ਸਾਰੇ ਹਲਕੇ ਦੇ ਲੋਕ ਗਵਾਹ ਨੇ ਇਸ ਚੀਜ਼ ਦਾ।
ਗਿੱਦੜਬਾਹਾ ਦੀ ਸਿਆਸਤ ਦੇ ਵਿੱਚ ਨਵਾਂ ਮੋੜ ਆਇਆ ਹੈ, ਜਿੱਥੇ ਕਿ ਅ, ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦੇ ਕੇ ਡਿੰਪੀ ਢਿੱਲੋਂ ਹੋਰਾਂ ਨੇ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਜੋ ਗਿੱਦੜਬਾਹਾ ਦੇ ਵਿੱਚ ਵੱਡਾ ਇੱਕ ਇਕੱਠ ਕਰਕੇ ਉਸ ਨੂੰ ਜੋ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਮੇਰੇ ਨਾਲ ਸਰ ਉਹ ਡਿੰਪੀ ਢਿੱਲੋਂ ਦੇ ਬੇਟਾ। ਸਰ, ਪਹਿਲਾਂ ਤਾਂ ਸਵਾਗਤ।
Thank you ਜੀ, thank you.
Sir, ਕੀ ਕਹਿਣਾ ਚਾਹੋਗੇ, ਤੁਸੀਂ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹੋ, ਕਿਸ ਤਰ੍ਹਾਂ ਲੱਗ ਰਿਹਾ ਹੈ?
ਬੜਾ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਸੀਐਮ ਮਾਨ, ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਆ ਕੇ ਉਹਨਾਂ ਨੇ ਆਪਣਾ ਸ- ਸਾਡਾ ਸਭ ਦਾ ਬੜਾ ਮਾਣ ਤਾਨ ਕੀਤਾ ਤੇ ਸਾਨੂੰ ਬੜਾ ਆਸ਼ੀਰਵਾਦ ਦਿੱਤਾ ਤੇ ਜੋ ਵੀ ਹਲਕੇ ਦੇ ਲੋਕਾਂ ਦੀਆਂ ਮੁੱਖ ਮੰਗਾਂ ਸੀਗੀਆਂ, ਉਹ ਉਹਨਾਂ ਨੇ ਪੂਰੀਆਂ ਕਰਨ ਦਾ ਵਾਅਦਾ ਦਿੱਤਾ। ਸੋ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਸਾਨੂੰ ਆਮ ਆਦਮੀ ਪਾਰਟੀ ਜੁਆਇਨ ਕਰਕੇ।
ਖੁਸ਼ੀ ਮਹਿਸੂਸ ਹੋ ਰਹੀ ਹੈ ਲਗਾਤਾਰ ਤੁਹਾਡੇ ਅ, ਚਾਚਾ ਜੀ ਦੇ ਬੇਟੇ ਲਗਾਤਾਰ ਸਰਕਾਰ ਤੇ ਪਹਿਲਾਂ ਸਵਾਲ ਵੀ ਚੱਕਦੇ ਸੀ, ਪਰ ਅੱਜ ਉਹ ਸਰਕਾਰ ਦੇ ਵਿੱਚ ਹੀ ਆ ਕੇ ਬੈਠ ਗਏ।
ਸਰ, ਐਕਚੁਅਲੀ ਆਪਣਾ ਕੀ ਕਹਿੰਦੇ ਆ, ਸਵਾਲ ਜ਼ਰੂਰ ਚੱਕਦੇ ਸੀਗੇ ਉਹ, ਠੀਕ ਆ, ਬਟ ਜੇ ਆਪਾਂ ਓਵਰਆਲ ਦੇਖੀਏ, ਸਾਨੂੰ ਜਿਹੜਾ ਅਕਾਲੀ ਦਲ 'ਚ ਮਾਨ ਸਤਿਕਾਰ ਮਿਲਣਾ ਚਾਹੀਦਾ ਸੀ ਉਹ ਨਹੀਂ ਮਿਲਿਆ, ਕਿਉਂਕਿ ਅਸੀਂ ਬੜੇ ਲੰਮੇ ਸਮੇਂ ਤੋਂ ਉਹਨਾਂ ਦਾ ਆਪਣਾ ਸੇਵਾ 'ਚ ਸੀਗੇ ਤੇ ਬੜਾ ਅਠੱਤੀ ਸਾਲ ਹੋ ਗਏ ਸੀ, ਕੋਈ ਅੱਜ ਕੱਲ੍ਹ ਤਾਂ ਸੀਗੇ ਨਹੀਂ ਅਕਾਲੀ ਦਲ 'ਚ। ਸੋ ਸਾਨੂੰ ਜਿਹੜੀ ਸਾਡੀ ਵਫਾਦਾਰੀ ਦਾ ਮੁੱਲ ਨਹੀਂ ਪਿਆ। ਸੋ ਐਂਡ 'ਚ ਸਾਨੂੰ ਪਤਾ ਸੀ, ਸਾਨੂੰ ਲੋਕਾਂ ਨੇ ਆ ਕੇ ਦੱਸਿਆ ਵੀ ਇਹ ਤੁਹਾਡੇ ਨਾਲ ਧੋਖਾ ਕਰਨਗੇ, ਮਿਹਨਤ ਤੁਸੀਂ ਕਰਦੇ ਰਹਿ ਜਾਓਗੇ, ਟਿਕਟ ਕਿਸੇ ਹੋਰ ਨੂੰ ਦੇ ਦੇਣਗੇ। ਸੋ ਉਹ ਓਵਰਆਲ ਚੀਜ਼ਾਂ ਆਪਾਂ ਦੇਖਦੇ ਹੋਏ ਇਹ ਫੈਸਲਾ ਲਿੱਤਾ ਕਿ ਵੀ ਅਕਾਲੀ ਦਲ ਛੱਡਣ ਦਾ ਤੇ ਆਮ ਆਦਮੀ ਪਾਰਟੀ ਜੁਆਇਨ ਕਰਨ ਦਾ।
ਮੁੱਖ ਮੰਤਰੀ ਜੀ ਨੇ ਸਟੇਜ ਤੋਂ ਮੰਗਾਂ ਜਿਹੜੀਆਂ ਤੁਸੀਂ ਰੱਖੀਆਂ ਸੀ ਮੰਨੀਆਂ ਵੀ ਹੈ, ਪਰ ਇੱਕ ਹਰੇ ਪੈਨ ਦੀ ਜਿਹੜੀ ਇੱਕ ਕਲਮ ਦੀ ਗੱਲ ਹੋਈ ਕਿ ਵੀ ਜਲਦੀ ਇੱਕ ਵੱਡੀ ਜ਼ਿੰਮੇਵਾਰੀਆਂ ਵੀ ਦੇ ਦਾਂਗੇ, ਕਿਵੇਂ ਕਿਸ ਤਰ੍ਹਾਂ ਦੀਆਂ ਵੱਡੀ ਜ਼ਿੰਮੇਵਾਰੀਆਂ ਦੀ ਕੋਈ ਪਹਿਲਾਂ ਕੰਡੀਸ਼ਨਾਂ ਹੋਈਆਂ ਜਾਂ ਉਹ ਆਪਦੇ ਵੱਲੋਂ ਵੱਡੀ ਜ਼ਿੰਮੇਵਾਰੀਆਂ ਦੀ ਗੱਲ ਕਰ?
ਹਾਂਜੀ ਉਹਨਾਂ ਨੇ ਆਪਦੇ ਵੱਲੋਂ ਹੀ ਕੀਤੀਆਂ ਜੀ, ਕੋਈ ਕੰਡੀਸ਼ਨ ਨਹੀਂ ਹੋਈ ਵੀ ਉਹਨਾਂ ਨੇ ਆਪਦੇ ਲੋਕਾਂ ਦਾ ਉਤਸ਼ਾਹ ਵੇਖ ਕੇ, ਲੋਕਾਂ ਦਾ ਇਕੱਠ ਵੇਖ ਕੇ ਇਹ ਚੀਜ਼ ਅਨਾਉਂਸ ਕੀਤੀ ਹੈ। ਤੇ ਛੱਬੀ ਕਰੋੜ ਰੁਪਈਆ ਸ਼ਹਿਰ ਵਾਸਤੇ ਉਹਨਾਂ ਨੇ ਟੈਂਡਰ ਆਲਰੇਡੀ ਪਾਸ ਕਰਤਾ ਤੇ ਜਿਹਦੇ 'ਚ ਸੀਵਰੇਜ ਦਾ ਕੰਮ ਸ਼ੁਰੂ ਹੋਊਗਾ ਤੇ ਹੋਰ ਵੀ ਜਿਹੜੇ ਲੋਕਾਂ ਦੀਆਂ ਮੁੱਖ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣਗੀਆਂ। ਹਾਂਜੀ,
ਮੈਂ ਕਿਤੇ ਇਹ ਨਹੀਂ ਲੱਗਦਾ ਪਿਆ ਕਿ ਪਹਿਲਾਂ ਜਦੋਂ ਕੁਝ ਦਿਨ ਪਹਿਲਾਂ, ਚਾਰ ਦਿਨ ਪੰਜ ਦਿਨ ਪਹਿਲਾਂ ਪਾਰਟੀ ਛੱਡਣ ਤੋਂ ਵੀ ਲਗਾਤਾਰ ਹਲਕੇ ਦੇ ਵਿੱਚ ਵੀ ਘੁੰਮੇ ਸੀ, ਪਰ ਕਿਤੇ ਨਾ ਕਿਤੇ ਡਿੰਪੀ ਢਿੱਲੋਂ ਵੱਲੋਂ ਕਿਹਾ ਜਾਂਦਾ ਸੀ ਕਿ ਮੈਂ ਮਰਦੇ ਦਮ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਹੂੰਗਾ, ਪਰ ਆਖਿਰਕਾਰ ਇੱਕ ਦਿਨ ਦੇ ਵਿੱਚ ਹੀ ਸਭ ਕੁਝ ਉਲਟ ਪੁਲਟ ਕੀਤਾ।
ਇੱਕ ਦਿਨ ਨੀਗਾ ਜੀ, ਇਹ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਅਸੀਂ ਪ੍ਰੋਗਰਾਮ ਹਰੇਕ ਪਿੰਡ 'ਚ ਰਖਾਏ ਸੀਗੇ। ਸੋ ਉਹਨਾਂ ਨੂੰ ਪਿੰਡ ਆਪਣਾ ਪਿੰਡਾਂ ਜਾਂਦੇ ਹੋ ਗਏ ਸੀ ਤਕਰੀਬਨ ਹਫ਼ਤਾ, ਤਾਂ ਉੱਥੇ ਉਹ ਕੋਈ ਗੱਲ ਕਲੀਅਰ ਨਹੀਂ ਕਰ ਰਹੇ ਸੀ। ਅਸੀਂ ਉਹਨਾਂ ਨੂੰ ਬੜੇ ਚਿਰ ਦੇ ਕਹਿ ਰਹੇ ਸੀਗੇ ਜੀ ਜਾਂ ਤਾਂ ਤੁਸੀਂ ਆਪਦੀ ਟਿਕਟ ਅਨਾਉਂਸ ਕਰੋ ਜਾਂ ਫਿਰ ਸਾਨੂੰ ਉਮੀਦਵਾਰ ਅਨਾਉਂਸ ਕਰੋ। ਵੀ ਲੋਕ ਇਹ ਕਨਫਿਊ ਕਨਫਿਊਜ਼ਨ ਕ੍ਰੀਏਟ ਹੋਈ ਹੋਈ ਆ ਵੀ ਕਿਤੇ ਮਨਪ੍ਰੀਤ ਬਾਦਲ ਤਾਂ ਨਹੀਂ ਆ ਰਹੇ, ਕਿਉਂਕਿ ਅਸੀਂ ਜਿੱਥੇ ਸਵੇਰੇ ਜਾਂਦੇ ਸੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਉੱਥੇ ਸ਼ਾਮ ਨੂੰ ਪਹੁੰਚ ਕੇ ਕਹਿੰਦੇ ਸੀ ਜੀ ਮੈਂ ਤੇ ਸੁਖਬੀਰ ਤਾਂ ਘਿਓ ਖਿਚੜੀ ਆ, ਵੀ ਸਾਡੀ ਇੱਕ ਗੱਲ ਆ। ਸੋ ਲੋਕਾਂ ਦੇ ਮਨ 'ਚ ਬੜਾ ਕਨਫਿਊਜ਼ਨ ਕ੍ਰੀਏਟ ਹੋ ਰਹੀ ਸੀ, ਸਾਨੂੰ ਲੋਕਾਂ ਨੇ ਆ ਕੇ ਦੱਸਿਆ, ਸਾਨੂੰ ਫਿਰ ਵੀ ਨਹੀਂ ਪਤਾ ਲੱਗ ਰਿਹਾ ਸੀ। ਸੋ ਅਸੀਂ ਉਹਨਾਂ ਨੂੰ ਬਹੁਤ ਕਿਹਾ ਪ੍ਰਧਾਨ ਜੀ ਨੂੰ, ਸਾਡੇ ਸਾਬਕਾ ਪ੍ਰਧਾਨ, ਕਿ ਤੁਸੀਂ ਗੱਲ ਕਲੀਅਰ ਕਰੋ, ਜੇ ਆਪਦਾ ਵੀ ਲੜਨਾ ਤਾਂ ਵੀ ਦੱਸੋ। ਪਰ ਇਹ ਕਾਰਨਾਂ ਕਰਕੇ ਵੀ ਸਾਨੂੰ ਉਹਨਾਂ ਨੇ ਕਿਸੇ ਤਰੀਕੇ ਦਾ ਵੀ ਲੋਕਾਂ ਦਾ ਜਿਹੜਾ ਜੋ ਲੋਕ ਸੁਣਨਾ ਚਾਹੁੰਦੇ ਸੀ ਉਹ ਲੋਕਾਂ ਨੂੰ ਨਹੀਂ ਦੱਸਿਆ। ਇਹ ਕਾਰਨਾਂ ਕਰਕੇ ਸਾਨੂੰ ਪਾਰਟੀ ਛੱਡਣੀ ਪਈ ਹੈ ਜੀ।
ਪਾਰਟੀ ਦਾ ਅਸਤੀਫਾ ਦਿੱਤਾ, ਉਸ ਤੋਂ ਬਾਅਦ ਵੀ ਲਗਾਤਾਰ ਬਿਆਨ ਸਾਹਮਣੇ ਆਏ ਪ੍ਰਧਾਨ ਜੀ ਦੇ, ਕਿਹਾ ਕਿ ਮੈਂ ਪੰਜ ਘੰਟੇ ਦੇ ਵਿੱਚ ਟਿਕਟ ਅਨਾਉਂਸ ਕਰ ਦੇਣਾ। ਕਹਿੰਦੇ ਹੁਣ ਯਾਰੀ ਸੀ, ਯਾਰੀ ਦੇ ਵਿੱਚ ਗੱਦਾਰੀ ਕਰ ਗਏ।
ਨਹੀਂ ਜੀ, ਗੱਦਾਰੀ ਸਾਡੇ ਨਾਲ ਹੋਈ ਆ, ਪਿੱਠ 'ਚ ਛੁਰਾ ਸਾਡੇ ਵੱਜਿਆ। ਅਸੀਂ ਤਾਂ ਆਪਦਾ ਜੋ ਤਨ ਮਨ ਧਨ ਨਾਲ ਪਾਰਟੀ ਦੀ ਸੇਵਾ ਕੀਤੀ ਸੀ ਪੂਰੇ ਅਠੱਤੀ ਸਾਲ, ਇਹ ਸਾਰੇ ਹਲਕੇ ਦੇ ਲੋਕ ਗਵਾਹ ਨੇ ਇਸ ਚੀਜ਼ ਦਾ। ਅਸੀਂ ਕਦੇ ਵੀ ਆਪਦੀ ਪਿੱਠ ਨਹੀਂ ਦਿਖਾਈ ਸੀ। ਬਟ ਇਹਨਾਂ ਦਾ ਜਿਹੜਾ ਭਰਾਵਾਂ ਦਾ ਪਿਆਰ ਸੀ ਬਈ ਅਸੀਂ ਤਾਂ ਉਹਨਾਂ ਨਾਲ, ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਨੂੰ ਛੱਡ ਕੇ ਗਏ ਸੀ, ਅਸੀਂ ਉਹਨਾਂ ਨੂੰ ਛੱਡਿਆ ਨਹੀਂ ਸੀ। ਜੋ ਅੱਜ ਉਹੀ ਬੰਦਾ ਉਹਨਾਂ ਨੂੰ ਚੰਗਾ ਲੱਗਣ ਲੱਗ ਗਿਆ ਜਿਹੜਾ ਉਹਨਾਂ ਨੂੰ ਧੋਖਾ ਦੇ ਕੇ ਗਿਆ ਸੀ, ਤੇ ਅਸੀਂ ਮਾੜੇ ਹੋ ਗਏ। ਸੋ ਗੱਦਾਰੀ ਸਾਡੇ ਨਾਲ ਹੋਈ ਹੈ, ਨਾ ਕਿ ਅਸੀਂ ਕੀਤੀ ਹੈ।
ਗੱਦਾਰੀ ਜਿਹੜੀ ਹੈ ਸਾਡੇ ਨਾਲ ਹੋਈ ਹੈ, ਨਾ ਕਿ ਅਸੀਂ ਕੀਤੀ ਹੈ। ਤਾਂ ਡਿੰਪੀ ਢਿੱਲੋਂ ਦੇ ਬੇਟਾ ਜਿਹੜੇ ਨੇ ਉਹ ਵੱਡੀ ਗੱਲ ਕਹਿੰਦੇ ਨਜ਼ਰ ਆਏ ਨੇ। ਤਾਂ ਦੇਖੋ ਅੱਗੇ ਜਿਹੜੇ ਕੁਝ ਦਿਨਾਂ ਦੇ ਵਿੱਚ ਕਿਸ ਕਿਸ ਮੰਗਾਂ ਦੇ ਉੱਤੇ ਇਹ ਕੰਮ ਚੱਲਦੇ ਨੇ ਜਾਂ ਫਿਰ ਟੈਂਡਰ ਕਹਿੰਦੇ ਟੈਂਡਰ ਹੋ ਚੁੱਕਿਆ, ਦੇਖੋ ਕੀ ਐਲਾਨ ਹੁੰਦੇ ਨੇ, ਕਿਹੜੀ ਕਲਮ ਹੱਥ ਵਿੱਚ ਆਉਂਦੀ ਹੈ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਤਾਂ ਬਣੇ ਰਹੋ Punjab Haryana live ਨਾਲ।